ਹਾਂਜੀ, ਸਭ ਤੋਂ ਪਹਿਲਾਂ ਆਪਾਂ ਪਾਈਆਂ ਲਾਲ ਮਿਰਚਾਂ ਤੇ ਇੱਕ ਚਮਚ ਪਾਇਆ ਆਪਾਂ ਨਮਕ। ਇਹਨੂੰ ਕੁੱਟਾਂਗੇ ਆਪਾਂ। ਹੁਣ ਪਾਵਾਂਗੇ ਆਪਾਂ ਪਾਣੀ। ਆਪਾਂ ਅੱਜ ਬਣਾਉਣ ਲੱਗੇ ਆ ਪੁਦੀਨੇ ਦੀ ਚਟਨੀ। Anardana ਤੇ ਪੁਦੀਨਾ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਕੁੱਟਾਂਗੇ। ਕੁੰਡੇ ਦੇਖੋ, ਇੱਦਾਂ ਪੈਰ ਲਾ ਲੈਣੇ ਸਾਈਡਾਂ ਤੇ, ਫੇਰ ਹੀ ਕੁੱਟੀ ਜਾਣੀ। ਪਾਣੀ ਜ਼ਿਆਦਾ ਨਹੀਂ ਪਾਉਣਾ, ਨਹੀਂ ਤਾਂ ਅੱਖਾਂ 'ਚ ਪੈ ਸਕਦਾ। ਹਾਂਜੀ, ਇਸੇ ਤਰੀਕੇ ਤੁਸੀਂ ਰਗੜੀ ਜਾਣੀ ਆ ਇੱਦਾਂ। ਤੁਹਾਡੀ ਦੇਖੋ ਆਹ ਮਿਰਚਾਂ ਸਾਰੀਆਂ ਰਗੜੀਆਂ ਗਈਆਂ। ਹਾਂਜੀ, ਹੁਣ ਪਾਵਾਂਗੇ ਆਪਾਂ Anardana. Anardana ਬਹੁਤ ਹੀ ਹਾਜ਼ਮੇਦਾਰ ਹੁੰਦਾ ਤੇ ਗਰਮੀ ਦੇ ਵਿੱਚ ਬਹੁਤ ਚੰਗਾ, ਪੇਟ ਲਈ ਵੀ ਬਹੁਤ ਚੰਗਾ ਹੁੰਦਾ। ਇਹਨੂੰ ਵੀ ਇਸੇ ਤਰੀਕੇ ਆਪਾਂ ਰਗੜਨਾ। ਜੇ ਥੋੜ੍ਹਾ ਸੁੱਕਾ ਰਹੇ ਤਾਂ ਥੋੜ੍ਹਾ ਜਿਹਾ ਪਾਣੀ ਪਾ ਸਕਦੇ, ਛਿੱਟਾ ਲਾ ਸਕਦੇ ਪਾਣੀ ਦਾ, ਲੇਕਿਨ ਇਹ 'ਚ ਪਹਿਲਾਂ ਹੀ ਸੀਲਣ ਹੈਗੀ ਆ। ਇਸੇ ਤਰੀਕੇ ਆਪਾਂ ਦਰੜੀ ਜਾਣਾ ਇਹਨੂੰ। ਵੈਸੇ ਵੀ ਪੀਸਿਆ ਹੋਇਆ ਹੀ ਆ ਪਹਿਲਾਂ ਹੀ।
ਦਹੀਂ ਪਾਣੀ। ਤੜਕਾ ਲਾਏਗਾ? ਵਿੱਚ ਹੀ ਪਾ ਲਾ ਪਿਆਜ਼, ਵਿੱਚ ਹੀ ਸਾਰਾ ਕੁਝ ਪਾ ਕੇ ਇਕੱਠਾ ਕੁੱਟ।
Anardana ਆਪਣਾ ਰਗੜਿਆ ਗਿਆ। ਹੁਣ ਆਪਾਂ ਪਾਵਾਂਗੇ ਇਹ 'ਚ ਕੀ ਹੈਗਾ? ਪੁਦੀਨਾ, ਪੁਦੀਨੇ ਦੇ ਪੱਤੇ ਆ, ਧਨੀਆ, ਲਸਣ ਤੇ ਥੋੜ੍ਹੀਆਂ ਜਿਹੀਆਂ ਇੱਕ ਦੋ ਹਰੀਆਂ ਮਿਰਚਾਂ। ਇਹਨਾਂ ਨੂੰ ਇਸੇ ਤਰੀਕੇ ਹੁਣ ਆਪਾਂ ਕੁੱਟਣਾ। ਚਟਨੀ ਸਾਰੀ ਰਗੜਨ ਦੇ ਸਿਰ ਤੇ ਹੀ ਬਣਦੀ ਆ।
ਜਿੰਨੀ ਰਗੜੋਗੇ,
ਜਿੰਨੀ ਰਗੜੋਗੇ ਓਨੀ ਵਧੀਆ ਬਣੂਗੀ।
Tasty.
ਹੁਣ ਪਾ ਦਾਂਗੇ ਜੀ ਆਪਾਂ, ਪਾ ਤੇ ਜੀ ਆਪਾਂ ਪਿਆਜ਼। ਪਿਆਜ਼ਾਂ ਨੂੰ ਵੀ ਇਸੇ ਤਰੀਕੇ ਰਗੜਨਾ ਬਾਅਦ ਚ ਚੰਗੀ ਤਰ੍ਹਾਂ। ਟਮਾਟਰ ਤੁਸੀਂ ਪਹਿਲਾਂ ਨਹੀਂ ਪਾਣੇ, ਨਹੀਂ ਤਾਂ ਜਿਹੜੇ ਮਿਰਚਾਂ ਦੇ ਛਿੱਟੇ ਆ ਸਾਰੇ ਤੁਹਾਡੇ ਅੱਖਾਂ 'ਚ ਪੈ ਸਕਦੇ ਆ। ਟਮਾਟਰ ਤੇ ਪਿਆਜ਼ ਪਾਣੀ ਛੱਡਦੇ, ਇਸ ਕਰਕੇ ਆਪਾਂ ਬਾਅਦ 'ਚ ਪਾਵਾਂਗੇ ਇਹਨਾਂ ਨੂੰ। ਤਕਰੀਬਨ ਇੱਕ ਟਮਾਟਰ ਪਿਆਜ਼ ਪਾਇਆ ਆਪਾਂ, ਤਾਂ ਦੋ ਤਿੰਨ ਪਾਵਾਂਗੇ ਟਮਾਟਰ।
ਹਾਂਜੀ, ਹੁਣ ਆਪਾਂ ਪਾ ਦਾਂਗੇ ਟਮਾਟਰ, 2 ਤੋਂ 3 ਪਾ ਦੇਣੇ ਟਮਾਟਰ ਇਹਦੇ 'ਚ। ਆ ਦੇਖੋ, ਇਹ ਪਾਣੀ ਛੱਡਣਗੇ ਹੁਣ, ਇਸ ਕਰਕੇ ਆਪਾਂ ਬਾਅਦ 'ਚ ਪਾਣੇ ਆ। ਨਹੀਂ ਤਾਂ ਸਾਰੀਆਂ ਮਿਰਚਾਂ ਉੱਪਰ ਪੈਣੀਆਂ ਸੀ। ਇਹਨੂੰ ਬੜੇ ਧਿਆਨ ਨਾਲ ਕੁੱਟਣਾ, ਹੌਲੀ ਹੌਲੀ ਕਰਕੇ ਰਗੜਾ ਹੀ ਲਾਣਾ। ਤਾਂ ਹੌਲੀ ਹੌਲੀ ਇਹਨੂੰ ਕੁੱਟੀ ਜਾਣਾ ਬੜੇ ਹੀ ਧਿਆਨ ਨਾਲ। ਹਾਂਜੀ, ਦੇਖ ਹੀ ਸਕਦੇ ਆ, ਚਟਨੀ ਆਪਣੀ ਬਹੁਤ ਹੀ ਵਧੀਆ ਕੁੱਟੀ ਗਈ ਆ। ਇਹਨੂੰ ਐਸੇ ਤਰ੍ਹਾਂ ਰਗੜਾ ਲਾਈ ਜਾਣਾ। ਜੇ ਇਹਨੂੰ ਆਪਾਂ ਕੁੱਟਣ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਅੱਖਾਂ 'ਚ ਪਊਗੀ ਛਿੱਟੇ ਦੇ। ਇੱਦਾਂ ਰਗੜ ਰਗੜ ਕੇ ਟਮਾਟਰ ਸਾਰੇ ਮੈਸ਼ ਕਰ ਦੇਣੇ ਆ। ਤਕਰੀਬਨ ਆਪਣੀ ਚਟਨੀ ਤਿਆਰ ਆ। ਹੁਣ ਆਪਾਂ ਇਹਨੂੰ ਕੱਢਾਂਗੇ ਇਹ ਭਾਂਡੇ ਦੇ ਵਿੱਚ।